ਗਈਆਂ ਦੋਨੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਪੰਜ ਬੜਾ ਦਿਖਾਵਾਂਗੇ, ਤਿੰਨ ਤੋਕੜ ਗੱਭਣਾ ਤੇ ਦੋ ਆਪਣੀਆਂ ਪਹਿਲੇ ਸੂਏ ਪਲੂਣ ਬੱਚਿਆਂ ਸੂਣ ਵਾਲੇ, ਕੁਝ ਕੁ ਟਾਈਮ ਇਹਨਾਂ ਦਾ ਬਾਕੀ ਆ। ਡਿਟੇਲ ਵੀਰ ਤੋਂ ਲੈਣੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪਢਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ।
ਮੋਬਾਈਲ ਨੰਬਰ ਜੀ?
77103 78870।
77103 78870।
ਹਾਂਜੀ।
ਅੱਜ ਆਪਣੇ ਕੋਲ ਪੰਜ ਵਹਿੜਾ ਸੇਲ ਆ, ਹਨਾ?
ਹਾਂਜੀ।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਹੋਈ ਹੈ?
ਇਹ ਪਲੂਣ ਆ ਵੀਰੇ।
ਠੀਕ ਹੈ।
ਚੌਗੀ ਆ ਦੰਦ।
ਠੀਕ ਹੈ।
ਹਾਂ, ਛਿੱਗ ਤੇ ਕੱਢਦੀ ਆ ਜੇ, ਆਪਾਂ ਛਿੱਗੀ ਵੀ ਨਹੀਂ ਕਹਿ ਸਕਦੇ ਇਹਨੂੰ, ਚੌਗੀ ਵੀ ਨਹੀਂ ਕਹਿ ਸਕਦੇ।
ਚੌਗੀ ਮੰਨ ਲੈ ਚਾਹੇ ਬੰਦਾ।
ਚੌਗੀ ਮੰਨ ਲਵੇ ਜਾਂ ਛਿੱਗੀ ਮੰਨ ਲਵੇ।
ਠੀਕ ਹੈ, ਤੇ ਦੁੱਧ ਕਿੰਨਾ ਕੁ ਹੁਣ?
ਪਲੂਣ। ਨਹੀਂ ਨਹੀਂ, ਇਹ ਪਲੂਣ ਆ, ਸੂਣ ਗੱਭਣਾ।
ਅੱਛਾ, ਪਲੂਣ ਪਹਿਲਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਬਾਕੀ ਆ ਇਹਦਾ?
ਇਹਦੇ ਵੀਰੇ ਹਜੇ ਘੱਟੋ ਘੱਟ ਨਹੀਂ 15 ਦਿਨ ਪਾਏ।
ਠੀਕ ਹੈ, 15 ਤੋਂ 17 ਦਿਨ ਇਹਦੇ ਬਾਕੀ ਪਏ ਆ।
ਹਾਂ ਹਾਂ, 15 ਤੋਂ ਪਲੱਸ ਹੀ ਲੈ ਜੂਗੀ, ਪਹਿਲਾਂ ਨਹੀਂ ਸੂੰਦੀ।
ਠੀਕ ਹੈ, ਤੇ ਇਹਦਾ ਰੇਟ ਬਾਜ਼ਾਰ ਕੀ ਰੱਖਿਆ ਵਾ?
ਹਾਂਜੀ। ਰੇਟ ਵੀਰੇ ਸਾਰਿਆਂ ਦੇ ਫੋਨ ਤੇ ਹੋਣੇ। ਤਿੰਨ ਆਪਣੇ ਕੋਲ ਤੋਕੜ ਗੱਬਣ ਵਾ, ਚੰਗੇ ਦੁੱਧ ਵਾਲੀਆਂ ਵਾ, ਤੇ ਇੱਕ ਆ ਤੇ ਆਪਣੇ ਕੋਲ ਬਾਹਲੇ ਚੰਗੇ ਦੁੱਧ ਤੇ ਚੱਲਣ ਦੀ, ਨਾਲ 3.5 ਮਹੀਨਿਆਂ ਦੀ ਗੱਬਣ ਵੀ।
ਠੀਕ ਹੈ, ਠੀਕ ਹੈ, ਇਹ ਬਾਅਦ ਚੋਂ ਪਹਿਲਾਂ ਤੋਰੋ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਵਾਲੀ ਵੀ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਅੱਜ ਇਹਦੇ 15 17 ਦਿਨ ਬਾਕੀ ਪਏ ਆ। ਤੇ ਪਹਿਲੇ ਸੂਏ ਵੀਰ ਆਪਾਂ ਦੁੱਧ ਦੀ ਉਮੀਦ ਕਿੰਨੀ ਕੁ ਲਾ ਸਕਦੇ ਇਹਦੇ ਤੋਂ?
ਭਾਜੀ 25 ਪਲੱਸ ਪਾਊਗੀ।
ਠੀਕ ਹੈ, 25 ਲੀਟਰ ਦੁੱਧ ਮੰਨ ਕੇ ਬੰਦਾ ਪਰਚੇਸ।
ਬਾਕੀ ਵਾਜਬ ਜਿਹਾ ਰੇਟ ਦੀਆਂ ਵਾ, ਇਹ ਨਹੀਂ ਵੀ ਐਵੇਂ ਗਾਂ ਦੇ ਮੁਤਾਬਕ ਹੀ ਰੇਟ ਹੋਊਗੇ ਇਹਨਾਂ ਦੇ।
ਠੀਕ ਹੈ, ਜਿੱਦਾਂ ਇਹ ਚੀਜ਼ ਆ ਉਦਾਂ ਦਾ ਆਪਾਂ ਰੇਟ ਕਰਾਂਗੇ, ਹਨਾ?
ਹਾਂਜੀ ਹਾਂਜੀ।
ਸੋ ਬੈਠ ਦਾ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ
ਪਰਫੈਕਟ ਆਰਡਰ ਬਣਾਉਣਾ ਭਾਜੀ, ਆਰਾਮ ਨਾਲ 25 ਕਿਲੋ 20 ਕਿਲੋ ਦੀ ਤੇ ਗਰੰਟੀ ਨਾਲ ਲੈ ਜਾਵੇ ਮੇਰੇ ਤੋਂ ਜਿਹੜਾ ਮਰਜ਼ੀ।
ਠੀਕ ਹੈ, ਵੀ ਕਹਿੰਦੇ ਵਾ 20 ਤੋਂ ਪਾਰ ਵਾਲੀ ਤਾਂ ਬੱਚੀ ਨਾਰਮਲ ਹੈਗੀ ਹੈ ਜਮਾ।
ਹਾਂ ਹਾਂਜੀ ਹਾਂਜੀ
ਪਹਿਲਾ ਸੂਆ ਸੂਰੀ ਆ ਤੇ ਲੇਵਾ ਕਿਆ ਬਾਤਾਂ, ਚਾਹੇ ਹੱਥੀ ਚੋਈ ਕਰ ਲਿਓ ਚਾਹੇ ਮਸ਼ੀਨੀ, ਦੋਨਾਂ ਟਾਈਪ ਦਾ ਬੈਠ ਦੇ ਥਣ ਲੱਗਿਆ।
ਹਾਂਜੀ।
ਤੇ ਬਾਈ ਜੀ ਦੂਜੇ ਨੰਬਰ ਤੇ ਆਪਾਂ ਜਿਹੜੀ ਇਹ ਬੈਠ ਦੇਖੀ ਨੇ ਧੋਕੜ ਗੱਬਣ, ਹਨਾ? ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਵੀਰੇ ਦੂਜਾ ਸੂਆ ਸੂਣਾ ਹੈਗਾ ਇਹਨੇ।
ਠੀਕ ਹੈ,
ਹਾਂ, ਪਹਿਲਾ ਸੂਆ ਸੂਈ ਹੋਈ ਆ, ਦੰਦੋਂ ਛਿੱਗੀ ਆ।
ਠੀਕ ਹੈ,
ਵੈਣ ਨੇ 44 ਕਿਲੋ ਦੁੱਧ ਦਿੱਤਾ ਆਪਣੇ ਕੋਲ, ਮੇਰੇ ਘਰ ਦੀ ਆ।
ਠੀਕ ਹੈ। ਪਲੂਣ ਨੇ 44 ਕਿਲੋ।
ਹਾਂਜੀ।
ਹੁਣ ਕਿੰਨਾ ਟਾਈਮ ਦੀ ਗੱਭਣ ਹੈਗੀ ਇਹ?
ਇਹ 3.5 ਮਹੀਨਿਆਂ ਦੀ ਗੱਭਣ ਵਾ, 26 27 ਕਿਲੋ ਦੁੱਧ ਵੀ ਆ ਥੱਲੇ, ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜ਼ੀ ਚੋ ਕੇ ਜਾ।
ਕਹਿਣ ਦਾ ਭਾਵ ਮੈਨ ਲਾਗੇ 25 ਕਿਲੋ ਦੁੱਧ ਜਮਾ ਨਿਬੜੂਗਾ।
ਹਾਂਜੀ।
ਠੀਕ ਹੈ, ਤੇ 3.5 ਮਹੀਨੇ ਦੀ ਗੱਭਣ ਚੈੱਕ ਡਾਕਟਰ ਆਪਦਾ ਨਾਲ ਲੈ ਆਵੇ।
3.5 ਮਹੀਨਿਆਂ ਦੀ ਆਪਾਂ ਚੈੱਕ ਕਰਾਈ ਹੋਈ, ਅਗਲਾ ਆਪਦੀ ਕਰਾ ਕੇ ਜਾ।
ਠੀਕ ਹੈ, ਤੇ ਚੋਣ ਚਵਾ ਕਿਆ ਬਾਤ ਆ,
ਮੈਂ ਕਿਹਾ ਹੱਥ ਦੀ ਚਵਾਈ ਵਾਲਾ, ਬਾਕੀ ਕੈਮਰਾ ਮਾਰੋ ਇਹਦੇ ਲੇਵੇ ਤੇ, ਨਾੜਾਂ ਨੂੜਾਂ, ਮਿਲਕ ਵੇਨ ਬਹੁਤ ਵੱਡੀ ਆ ਇਹਦੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ ਆਪਣੀ ਵਹਿੜ ਦੇਖਦੇ ਪਏ ਆ, ਪਲੂਣ ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ 3.5 ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ। ਵੀਰ ਕਹਿੰਦਾ 26 ਲੀਟਰ 25 ਲੀਟਰ ਦੁੱਧ ਨੈਟ ਹਾਜ਼ਰਾ, ਤਾਜੀ ਦਾ 40 ਕਿਲੋ ਤੋਂ ਬਾਹਰ ਵੀਰ ਦੱਸਦਾ ਕਿ ਦੁੱਧ ਇਹਦਾ ਚੋਇਆ ਹੋਇਆਗਾ। ਤੇ ਸੀਮਨ ਵਗੈਰਾ ਸੋਹਣਾ ਚੰਗਾ ਲੱਗਿਆ ਵਾ।
ਵੀਰੇ ਇਹ ਸੈਕਸਲ ਸੀਮਨ ਲੱਗਾ ਹੋਇਆ, ਡੇਅਰੀ ਤੇ ਲਿਖਿਆ ਹੋਇਆ, ਆਪਾਂ
ਠੀਕ ਹੈ, ਡਿਟੇਲ ਇਹਦੀ ਦੇ ਦਾਂਗੇ ਹਨਾ।
ਬਾਕੀ ਵੈੜ ਦੀ ਖੰਨੀ ਦੇਖ ਮੇਰਾ ਵੀਰ, ਬਰੀਡ ਦੇਖ ਤੇ ਲੈ ਖੰਨੀ ਦੇ।
ਠੀਕ ਹੈ, ਫੁੱਲ ਬਰੀਡ ਦੇ ਵਿੱਚ ਆ, ਦੂਸਰਾ ਸੂਆ ਸੂਰੀ ਆ ਤੇ 25 ਲੀਟਰ ਦੁੱਧ ਦੋ ਟਾਈਮ।
ਹਾਂਜੀ ਬਾਈ, ਇੱਕ ਤੇ ਅਗਲੇ ਨੇ ਦੁੱਧ ਚੋਈ ਜਾਣਾ, ਦੂਜਾ ਇਹ ਗਾਂ ਵਾਧੇ ਚ ਕਰੀ ਜਾਣਾ ਉਹਨੂੰ ਮਾਲਕ ਨੂੰ ਗਾਂ ਨੇ, ਕਿਉਂਕਿ 3.5 ਮਹੀਨਿਆਂ ਦੀ ਗੱਭਣ ਵੀ ਆ ਵੈੜ।
ਪੇਮੈਂਟ ਗਰੋ। ਠੀਕ ਹੈ, ਠੀਕ ਹੈ। ਸੋ 3.5 ਮਹੀਨੇ ਦੀ ਗੱਬਣ ਚੈੱਕ ਕਨਫਰਮ ਆ, ਤੋਕੜ ਗੱਬਣਾ। ਮੈਂ ਦੁਬਾਰਾ ਇਸ ਗੱਲ ਰਿਪੀਟ ਕਰਨ ਲੱਗਿਆ, ਪੇਮੈਂਟ ਤੁਸੀਂ ਲਾਉਣੀ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਡਾਕਟਰ ਨਾਲ ਲੈ ਕੇ ਆਇਓ, ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਸੋ ਥਣ ਦੇ ਵਿੱਚ ਚੰਗੀ ਆ, ਫੁੱਲ ਬਰੀਡ ਦੇ ਵਿੱਚ ਆ। ਸੈਕਸ ਵਾਲੇ ਵੀਰ ਦੱਸਦਾ ਪਿਆ ਕਿ ਇਹਦਾ ਸੀਮਨ ਲੱਗਿਆ ਹੋਇਆ। ਉਹ ਵੀਰ ਕੋਲ ਕਾਪੀ ਤੇ ਰਿਕਾਰਡ ਇਹਦਾ ਨੋਟ ਆ, ਤੁਹਾਨੂੰ ਬਾਇਓਡਾਟਾ।
ਬਾਕੀ ਤੈਨੂੰ ਪਤਾ ਵੀਰੇ, ਜਿਹਨਾਂ ਦੇ ਆਪਾਂ ਸੈਕਸਲ ਕੀਤਾ ਹੈ ਕਿਹਾ ਸੀ, ਸਾਰੀਆਂ ਨੇ ਵੱਛੀਆਂ ਦਿੱਤੀਆਂ, ਐਵੇਂ ਨਹੀਂ ਗੱਪਾਂ ਮਾਰੀ ਜਾਂਦੇ ਐਵੇਂ।
ਠੀਕ ਹੈ। ਅੱਗੇ ਵੀਰੇ ਤੀਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ ਜੀ।
ਵੀਰੇ ਇਹਦੇ ਥੱਲੇ ਹਨਾ 13 ਕਿਲੋ ਦੁੱਧ ਆ, 6 ਮਹੀਨਿਆਂ ਦੀ ਗੱਭਣ,
ਠੀਕ ਹੈ, 6 ਮਹੀਨਿਆਂ ਦੀ ਗੱਭਣ, 12 ਕਿਲੋ ਦੁੱਧ ਨਿਬੜਨ ਵਾਲਾ ਹੈਗਾਗਾ।
12 ਕਿਲੋ ਮੰਨ ਲੈ।
ਠੀਕ ਹੈ, ਚੋਣ ਚ ਵਾ ਇੱਕ ਨੰਬਰ ਆ।
ਹਾਂਜੀ, ਮੈਂ ਕਿਹਾ ਸਾਰੀਆਂ ਦੇ ਥਣ ਹੱਥ ਦੀ ਚਵਾਈ ਵਾਲੇ,
ਠੀਕ ਹੈ, ਤੇ ਗੱਭਣ ਦੱਸੀ ਹੈਗੀ ਇਹ 6 ਮਹੀਨਿਆਂ ਦੀ ਗੱਭਣ, ਦੂਸਰਾ ਸੂਆ ਸੂਣੀ ਅੱਗੇ ਹਨਾ।
6 ਮਹੀਨਿਆਂ ਦੀ, ਦੂਸਰਾ ਸੂਆ ਸੂਣੀ ਹੈ।
ਸੋ ਵੀਰੋ ਤੀਜੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖਦੇ ਪਏ ਆਂਗੇ। ਸੋ ਵੀਰੋ ਤੋਰਾ ਵਗੈਰਾ ਦੇਖੋ ਵੈੜ ਦਾ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ। ਤੇ ਦੂਸਰੇ ਸੂਏ ਲਈ ਇਹ 6 ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ ਗਈ ਤੇ ਥੋੜੀ ਮੋਹਰੀ ਜਿਹੀ ਕਲਕਣ ਕਰਦੀ ਆ ਹਨਾ।
ਹਾਂ, ਖੁੱਲੀ ਆਈ ਹੈ ਭਾਈ।
ਤੇ ਦੁੱਧ ਕਿੰਨਾ ਦੱਸਿਆ ਨੈਟ ਆਪਾਂ ਜਾਵਾਂ?
13 ਕਿਲੋ।
ਠੀਕ ਹੈ, 6 ਲੀਟਰ ਦੁੱਧ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ, ਪਰ ਲੈ ਆ ਬੰਦੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਕਿਆ ਬਾਤ ਆ। ਤੇ ਬਾਕੀ ਮਿਲਕ ਮੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਥਣ ਲੇਵਾ ਦੇਖੋ।
28 ਲੀਟਰ ਇਹਨੇ ਦਿੱਤਾ ਵੀਰੇ ਪਹਿਲੇ ਸੂਏ।
ਠੀਕ ਹੈ, ਤਾਜ਼ੇ ਦੁੱਧ 28 ਲੀਟਰ ਦੁੱਧ ਸੀਗਾ ਇਹਦਾ ਜਮਾ।
ਹਾਂਜੀ, ਆਪ ਹੀ ਸਿਆਣੇ ਲੋਕੀ, ਜਿਹੜੀ ਹੁਣ 13 ਕਿਲੋ ਕੱਢਣ ਦੀ 6 ਮਹੀਨਿਆਂ ਦੀ ਗੱਭਣ।
ਠੀਕ ਹੈ, ਤੇ ਅੱਗੇ ਆ ਜਾਓ ਆਪਾਂ 4 ਨੰਬਰ ਵਾਲੀ ਤੇ ਜੀ। ਇਹਦਾ ਬਾਇਓਡਾਟਾ ਕੀ ਆ ਗਿਆ?
ਵੀਰੇ ਦੋਂਦੀ ਵੱਛੀ ਆ ਤੇ ਪਿਲੂਨ ਨੇ ਸੂਣਾ ਇਹਨੇ, ਹਜੇ 20 ਦਿਨ ਨਹੀਂ ਸੂੰਦੀ ਇਹ।
ਠੀਕ ਹੈ, ਠੀਕ ਹੈ, 20 ਦਿਨ ਬਾਕੀ, ਕਿੰਨਾ ਕੁ ਦੁੱਧ ਪਾ ਦੂਗੀ?
ਬਾਕੀ ਵੀਰੇ 25 ਕਿਲੋ ਪਾਊਗੀ ਆਰਾਮ ਨਾਲ।
ਤੋਰ ਦੀ ਬਾਹਰ ਨੂੰ। ਤੇ ਵੀਰੇ ਦੰਦੋ ਆ ਗਈ ਇਹ ਦੋ ਦੰਦ।
ਦੋ ਦੰਦ ਆ ਬਾਈ।
ਠੀਕ ਹੈ, ਦੋ ਦੰਦ ਕਨਫਰਮ ਆ। ਪਹਿਲਾ ਸੂਆ ਸੂ ਰਹੀ ਆ, 20 ਦਿਨ ਸੂਣ ਚ ਬਾਕੀ ਪਏ ਆ।
ਹਾਂਜੀ,
ਤੇ ਪਹਿਲੇ ਸੂਏ ਮੰਨ ਕੇ ਚੱਲੀਏ ਆਪਾਂ ਗੈਸ, ਦੁੱਧ ਵਾਲਾ ਕਿੰਨਾ ਕੁ ਪਾ ਦੂਗੀ?
25 ਪਲੱਸ ਪਾਊ ਆਰਾਮ ਨਾਲ।
ਧੋਰ ਦੇ ਬਾਰੇ ਗਿਰਾ ਕਢਾ ਦੇ ਇਹਦਾ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਪ੍ਰਿੰਟ ਪ੍ਰੂੰਟ ਬਾਕੀ ਬੈਠ ਦੇ ਬਹੁਤ ਜ਼ਿਆਦਾ ਚੰਗੇ। ਸੋ ਦੇਖੋ ਫੇਸ ਬਿਊਟੀ।
ਬਾਕੀ ਵੀਰੇ ਇਦਾਂ ਦੀਆਂ ਵੱਛੀਆਂ ਮਿਲਦੀਆਂ ਕਿੱਥੇ, ਹੁਣ ਤਾਂ ਲੱਭਦੇ ਹੀ ਨਹੀਂ ਪਸ਼ੂ।
ਠੀਕ ਆ, 20 ਨਾਲ ਰਹਿ ਗਿਆ ਪੈਂਡਿੰਗ ਸੂਣ ਦੇ ਵਿੱਚ ਇਹਦੇ ਹਨਾ।
ਹਾਂਜੀ
ਸੋ ਦੇਖੋ ਕੱਦ ਕੁੱਦ ਬੜਾ ਡਬਲ ਆ। ਅੱਗੇ ਵੀਰੇ ਪੰਜਵੇਂ ਨੰਬਰ ਤੇ ਬੈਠ ਦੇਖੀ ਨੇ ਆਪਾਂ।
ਵੀਰੇ, ਇਹਦੇ ਥੱਲੇ ਵੀ 12 ਕਿਲੋ ਦੁੱਧ ਆ, 2.5 ਮਹੀਨਿਆਂ ਦੀ ਉਹ ਗੱਭਣ।
ਠੀਕ ਹੈ, 2.5 ਮਹੀਨੇ ਗੱਭਣ ਚੈੱਕ ਆ, 6 ਕਿਲੋ ਪਰ ਦੁੱਧ ਦਾ ਦੁੱਧ ਟਾਈਮ ਦਾ ਹਾਜ਼ਰ ਆ ਹਨਾ।
ਹਾਂਜੀ,
ਠੀਕ ਹੈ, ਇਹਦਾ ਰੇਟ ਕੀ ਰੱਖਿਆ ਬਾਜੋ ਜਾ?
ਇਹ 35,000 ਦੀ ਦੇ ਦੇਵਾਂਗੇ, ਵਿੱਚੋਂ ਮਾਣ ਤਾਣ ਵੀ ਕਰ ਦੇਵਾਂਗੇ।
ਠੀਕ ਹੈ, ਥੋੜਾ ਠੀਕ ਹੈ, ਥੋੜਾ ਮੰਨ ਕੇ ਕੱਦ ਕੁਆੜ ਦਰਮਿਆਨਾ ਆ ਗਿਆ ਹਨਾ।
ਦਰਮਿਆਨਾ ਦੁੱਧ ਬਹੁਤ ਚੰਗਾ ਵਾ।
ਠੀਕ ਹੈ, 2.5 ਮਹੀਨਿਆਂ ਦੀ ਗੱਭਣ ਚੈੱਕ ਆ, 35,000 ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਚਾਹੇ ਲੈਣ ਵਾਲਾ 10 ਕਿਲੋ ਦੁੱਧ ਮੰਨ ਕੇ ਲੈ ਲਵੇ ਸਕਾ।
ਹਾਂਜੀ ਹਾਂ ਵੀਰੇ।
ਸੋ ਵੀਰੋ ਪੰਜਵੇਂ ਨੰਬਰ ਤੇ ਬੈਠ ਦੇਖੋ, ਕਿਆ ਬਾਤ ਆ, ਸਾਫ ਸੁਥਰੀ ਰਾਜੀ ਸਮੀ ਬੜੀ, ਰੇਟ ਬਿਲਕੁਲ ਵਾਜਬ, ਸਿਰਫ ਤੇ ਸਿਰਫ 35,000 ਰੁਪਿਆ, 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਚੋ ਕੇ ਲੈ ਕੇ ਜਾਇਓ।
ਇਹ ਸਾਰੀਆਂ ਚੈੱਕ ਕਰਾ ਕੇ ਬੰਨੀਆਂ ਵੀਰੇ ਮੈਂ, ਅਗਲਾ ਆਪ ਹੀ ਕਰਾ ਕੇ ਜਾਵੇ।
ਠੀਕ ਹੈ, ਬਾਕੀ ਆਪਦੀ ਤਸੱਲੀ। ਨੰਬਰ ਬੋਲ ਦਿਓ ਵੀਰ ਦੁਬਾਰੇ ਆਪਣਾ।
77103 78870।
ਠੀਕ ਹੈ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।